ਵਾਹਿਗੁਰੂ ਸਾਹਿਬ ਜੀਓ। ਬ੍ਰਹਮ ਗਿਆਨੀ ਸਗਲ ਕੀ ਰੀਨਾ, ਆਤਮ ਰਸ ਬ੍ਰਹਮ ਗਿਆਨੀ ਚੀਨਾ। ਬ੍ਰਹਮ ਗਿਆਨੀ ਕੀ ਸਭ ਊਪਰ ਮਾਇਆ, ਬ੍ਰਹਮ ਗਿਆਨੀ ਤੇ ਕਛ ਬੁਰਾ ਨਾ ਭਇਆ। ਬ੍ਰਹਮ ਗਿਆਨੀ ਸਦਾ ਸਮਦਰਸ਼ੀ, ਬ੍ਰਹਮ ਗਿਆਨੀ ਕੀ ਦ੍ਰਿਸ਼ਟ ਅੰਮ੍ਰਿਤ ਬਰਸੀ। ਬ੍ਰਹਮ ਗਿਆਨੀ ਬੰਧਨ ਤੇ ਮੁਕਤਾ, ਬ੍ਰਹਮ ਗਿਆਨੀ ਕੀ ਨਿਰਮਲ ਜੁਗਤਾ। ਬ੍ਰਹਮ ਗਿਆਨੀ ਕਾ ਭੋਜਨ ਗਿਆਨ, ਨਾਨਕ ਬ੍ਰਹਮ ਗਿਆਨੀ ਕਾ ਬ੍ਰਹਮ ਧਿਆਨ। ਨਾਨਕ ਬ੍ਰਹਮ ਗਿਆਨੀ ਕਾ ਬ੍ਰਹਮ ਧਿਆਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਭਾਗੇ ਹਾਂ ਜੀ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਗੋਦ ਦੇ ਵਿੱਚ, ਸਤਿਗੁਰਾਂ ਦੇ ਪਾਵਨ ਦਰਬਾਰ ਵਿੱਚ ਅੰਮ੍ਰਿਤ ਵੇਲੇ ਦੀਆਂ ਹਾਜ਼ਰੀਆਂ ਭਰ ਰਹੇ ਹਾਂ। ਪਾਵਨ ਬਾਣੀ ਸ਼੍ਰੀ ਸੁਖਮਨੀ ਸਾਹਿਬ ਦੀ ਇਹ ਅੱਠਵੀਂ ਅਸ਼ਟਪਦੀ ਦੀ ਤੀਸਰੀ ਪੌੜੀ ਦਾ ਪਾਠ ਆਪ ਜੀ ਨੇ ਸਰਵਨ ਕੀਤਾ ਤੇ ਇਸੇ ਨੂੰ ਗੁਰਮੁਖੋ ਅਸੀਂ ਅੱਜ ਵਿਚਾਰਨ ਦਾ ਯਤਨ ਕਰਾਂਗੇ। ਲਗਾਤਾਰ ਬ੍ਰਹਮ ਗਿਆਨੀ ਦੇ ਲੱਛਣ ਨੇ, ਬ੍ਰਹਮ ਗਿਆਨੀ ਦੇ ਗੁਣ ਨੇ, ਉਹਨਾਂ ਦੀ ਵਿਚਾਰ ਆਪਾਂ ਕਰ ਰਹੇ ਹਾਂ। ਇੱਕ ਬੇਨਤੀ ਬੜੇ ਧਿਆਨ ਨਾਲ ਸਮਝੋ। ਅਸੀਂ ਗੁਰਮੁਖੋ ਸਾਰੀ ਅਸ਼ਟਪਦੀ ਨੂੰ ਹੌਲੀ-ਹੌਲੀ ਵਿਚਾਰਨਾ ਹੈ, ਪਰ ਇੱਕ ਗੱਲ ਤੁਸੀਂ ਬੜੇ ਧਿਆਨ ਨਾਲ ਦੇਖੋ ਕਿ ਗੁਰੂ ਪਾਤਸ਼ਾਹ ਨੇ ਬ੍ਰਹਮ ਗਿਆਨੀ ਦੇ ਲੱਛਣ ਜਦੋਂ, ਗੁਣ ਜਦੋਂ ਬ੍ਰਹਮ ਗਿਆਨੀ ਦੀਆਂ ਨਿਸ਼ਾਨੀਆਂ ਦੀ ਗੱਲ ਕੀਤੀ ਨਾ, ਕਿਤੇ ਵੀ ਪਾਤਸ਼ਾਹ ਜੀ ਨੇ ਬ੍ਰਹਮ ਗਿਆਨੀ ਦੇ ਬਾਹਰੀ ਭੇਖ ਦੀ ਗੱਲ ਨਹੀਂ ਕੀਤੀ ਵੀ ਬ੍ਰਹਮ ਗਿਆਨੀ ਉਹ ਹੁੰਦਾ ਹੈ ਜਿਹਦੇ ਜੀ ਇੱਦਾਂ ਦੇ ਵਿਸ਼ੇਸ਼ ਤਰ੍ਹਾਂ ਦੇ ਕੱਪੜੇ ਪਾਏ ਹੁੰਦੇ ਹੈ, ਕੋਈ ਉਹਦੇ ਹੱਥ ਵਿੱਚ ਮਾਲਾ ਪਕੜੀ ਹੁੰਦੀ ਹੈ, ਕੋਈ ਉਹਦੇ ਪੰਜ ਸੱਤ ਪਿੱਛੇ ਅੱਗੇ ਤੁਰਦੇ ਹੁੰਦੇ ਹੈ, ਜਾਂ ਪੰਜਾਹ ਲੱਖ ਦੀ ਗੱਡੀ ਹੁੰਦੀ ਹੈ, ਜਾਂ ਉਹ ਹੁੰਦਾ ਬ੍ਰਹਮ ਗਿਆਨੀ ਜਿਹਦੇ ਪਿੱਛੇ ਭੀੜਾਂ ਤੁਰਦੀਆਂ ਨੇ। ਇਹ ਬ੍ਰਹਮ ਗਿਆਨੀ ਦੀ ਨਿਸ਼ਾਨੀ ਨਹੀਂ ਹੈ।
ਬ੍ਰਹਮ ਗਿਆਨੀ ਦੀ ਨਿਸ਼ਾਨੀ ਉਹਦੀ ਆਤਮਿਕ ਗੁਣ ਹੁੰਦੇ ਨੇ, ਉਹਦੀ ਨੇਕੀਆਂ ਹੁੰਦੀਆਂ ਨੇ। ਬ੍ਰਹਮ ਗਿਆਨੀ ਦੇ ਲੱਛਣ ਉਹਦੇ ਚੰਗੇ ਗੁਣ ਹੁੰਦੇ ਨੇ। ਤੇ ਗੁਰੂ ਪਾਤਸ਼ਾਹ ਨੇ ਸਾਰੀ ਪਾਵਨ ਅਸ਼ਟਪਦੀ ਦੀ ਵਿਚਾਰ ਬ੍ਰਹਮ ਗਿਆਨੀ ਦੀ ਕਰਦਿਆਂ ਗੁਣਾਂ ਦੀ ਗੱਲ ਕੀਤੀ, ਉਹਦੇ ਲੱਛਣਾਂ ਦੀ ਗੱਲ ਕੀਤੀ। ਇੱਕ ਬੇਨਤੀ ਹੋਰ ਸਮਝੋ, ਸਿੱਖ ਧਰਮ ਦੇ ਅੰਦਰ ਬ੍ਰਹਮ ਗਿਆਨੀ ਦੀ ਕੋਈ ਵਿਸ਼ੇਸ਼ ਕੈਟਾਗਿਰੀ ਨਹੀਂ ਹੈ। ਤੁਸੀਂ ਜਿੰਨੇ ਬੈਠੇ ਹੋ, ਮੈਂ ਇੱਕ ਦਿਨ ਬੇਨਤੀ ਕੀਤੀ ਸੀ, ਕਲਾਸ ਵਿੱਚ ਵਿਦਿਆਰਥੀ ਬੈਠੇ ਹੁੰਦੇ ਆ ਨਾ, ਕੋਈ ਨੱਬੇ ਪਰਸੈਂਟ ਲੈ ਕੇ ਆਉਂਦਾ ਨੰਬਰ, ਕੋਈ ਸੱਤਰ ਲੈ ਕੇ ਆਉਂਦਾ, ਕੋਈ ਪੰਜਾਹ ਲੈ ਕੇ ਆਉਂਦਾ। ਹੁਣ ਜਿਹੜਾ ਨੱਬੇ ਪਰਸੈਂਟ ਲੈ ਕੇ ਆ ਰਿਹਾ ਉਹ ਵੀ ਵਿਦਿਆਰਥੀ ਹੈ, ਜਿਹੜਾ ਪੰਜਾਹ ਲੈ ਕੇ ਆ ਰਿਹਾ ਉਹ ਵੀ ਵਿਦਿਆਰਥੀ ਹੈ, ਕਿਉਂਕਿ ਪੰਜਾਹ ਨੰਬਰ ਵੀ ਤਾਂ ਤਾਂ ਹੀ ਆਏ ਨੇ ਜਾਂ ਕੁਛ ਨਾ ਕੁਛ ਗਿਆਨ ਸੀ, ਕੁਛ ਨਾ ਕੁਛ ਸਮਝ ਸੀ, ਪੰਜਾਹ ਵੀ ਤਾਂ ਤਾਂ ਆਏ ਨੇ। ਇਸੇ ਤਰ੍ਹਾਂ ਦੇ ਨਾਲ ਗੁਰੂ ਪਾਤਸ਼ਾਹ ਨੇ ਕਿਹਾ ਵੀ ਇਹ ਇਹ ਲੱਛਣ ਨੇ, ਇਹ ਇਹ ਨਿਸ਼ਾਨੀਆਂ ਨੇ, ਇਹ ਗੁਣ ਨੇ ਬ੍ਰਹਮ ਗਿਆਨੀ ਦੇ। ਤੀਜੀ ਗੱਲ, ਗੁਰੂ ਪਾਤਸ਼ਾਹ ਨੇ ਜਦੋਂ ਬ੍ਰਹਮ ਗਿਆਨੀ ਦੀ ਗੱਲ ਕੀਤੀ, ਉਦੋਂ ਗੁਰੂ ਪਾਤਸ਼ਾਹ ਸਾਨੂੰ ਬ੍ਰਹਮ, ਜੇ ਕੋਈ ਵਿਸ਼ੇਸ਼ ਵੱਖਰੀ ਕੈਟਾਗਿਰੀ ਹੁੰਦੀ ਬ੍ਰਹਮ ਗਿਆਨੀਆਂ ਦੀ, ਕਿਉਂਕਿ ਜਿੰਨੀ ਅੱਡ ਤੱਕ ਬ੍ਰਹਮ ਗਿਆਨੀ ਦੀ ਵਿਆਖਿਆ ਹੋਈ ਨਾ, ਉਹ ਵਿਆਖਿਆ ਇੱਦਾਂ ਹੋਈ ਵੀ ਬ੍ਰਹਮ ਗਿਆਨੀ ਕੋਈ ਵੱਖਰੀ ਕੈਟਾਗਿਰੀ ਹੈ, ਬ੍ਰਹਮ ਗਿਆਨੀ ਕੋਈ ਵੱਖਰੀ ਸੰਪਰਦਾ ਦੇ ਲੋਕ ਹੁੰਦੇ ਨੇ। ਤੁਸੀਂ ਜਿੰਨੇ ਬੈਠੇ ਹੋ, ਤੁਹਾਨੂੰ ਵੀ ਤਾਂ ਥੋੜ੍ਹੀ ਬਹੁਤਾ ਸਮਝ ਹੈ ਨਾ ਬ੍ਰਹਮ ਦੀ। ਤੁਸੀਂ ਜਿੰਨੇ ਬੈਠੇ ਹੋ, ਤੁਹਾਨੂੰ ਵੀ ਤੇ ਥੋੜ੍ਹੀ ਬਹੁਤੀ, ਕਿਸੇ ਨੂੰ ਵੱਧ ਹੈ, ਕਿਸੇ ਨੂੰ ਘੱਟ ਹੈ, ਬ੍ਰਹਮ ਦਾ ਗਿਆਨ ਹੈ ਹੀ ਹੈ ਨਾ। ਠੀਕ ਹੈ, ਕੋਈ ਨੱਬੇ ਵਾਲਾ ਹੋ ਸਕਦਾ, ਅਸੀਂ ਅਸੀਂ ਸੱਠ ਸੱਤਰ ਵਾਲੇ ਹੋਵਾਂਗੇ, ਕੋਈ ਪੰਜਾਹ ਵਾਲਾ ਹੋਏਗਾ। ਤੋ ਬ੍ਰਹਮ ਦਾ ਗਿਆਨ ਹਰ ਇੱਕ ਇੱਕ ਇਨਸਾਨ ਨੂੰ ਥੋੜ੍ਹਾ ਬਹੁਤਾ ਹੁੰਦਾ ਹੈ। ਜਿੰਨਾ ਕੁ ਉਹਨੂੰ ਗਿਆਨ ਹੁੰਦਾ ਹੈ, ਉਸ ਗਿਆਨ ਦੇ ਮੁਤਾਬਕ ਉਹਦੇ ਅੰਦਰ ਗੁਣ ਬਣ ਜਾਂਦੇ ਨੇ, ਉਹਦੇ ਲੱਛਣ ਬਣ ਜਾਂਦੇ ਨੇ, ਉਹਦੇ ਜ਼ਿੰਦਗੀ ਜਿਉਣ ਦਾ ਢੰਗ ਬਣ ਜਾਂਦਾ। ਇਸ ਤੋ ਆਮ ਇਨਸਾਨ ਵੀ ਬ੍ਰਹਮ ਗਿਆਨੀ ਹੋ ਸਕਦਾ ਹੈ ਜੇ ਉਹਦੇ ਕੋਲੇ ਬ੍ਰਹਮ ਦਾ ਗਿਆਨ ਹੈ, ਬ੍ਰਹਮ ਦੀ ਸਮਝ ਹੈ, ਇੱਕ ਪ੍ਰਭੂ ਦੀ ਪਹਿਚਾਣ ਹੈ ਮਨੁੱਖ ਨੂੰ, ਉਹ ਵੀ ਬ੍ਰਹਮ ਗਿਆਨੀ ਹੋ ਸਕਦਾ ਹੈ। ਕਿਉਂਕਿ ਜਿਹਦੇ ਕੋਲੇ ਬ੍ਰਹਮ ਦਾ ਗਿਆਨ ਹੈ, ਬ੍ਰਹਮ ਦੀ ਸਮਝ ਹੈ, ਬ੍ਰਹਮ ਦੇ ਨਾਲ ਡੂੰਘੀ ਸਾਂਝ ਹੈ ਗੁਣਾਂ ਦੀ, ਉਹ ਬ੍ਰਹਮ ਗਿਆਨੀ ਹੈ। ਕਈ ਵਾਰ ਮੈਂ ਕਈ ਵਾਰ ਬੇਨਤੀ ਕਰਦਾ ਹੁੰਦਾ, ਫਿਰ ਆਪਾਂ ਅੱਖਰੀ ਵਰਤਾਵਾਂ ਲਾਵਾਂਗੇ। ਅਸੀਂ ਕਹਿੰਦੇ ਹਾਂ ਜੀ ਪੰਥ ਦੇ ਪ੍ਰਸਿੱਧ ਕੀਰਤਨੀਏ, ਪੰਥ ਦੇ ਮਹਾਨ ਪ੍ਰਚਾਰਕ, ਪੰਥ ਦੇ ਮਹਾਨ ਕੀਰਤਨੀਏ। ਸਾਡੇ ਲਈ ਮਹਾਨ ਕੌਣ ਹੈ? ਜਿਹੜਾ ਫੇਮਸ ਹੈ ਬਹੁਤਾ, ਜਿਹਦੇ ਜਿਹਦੇ ਨਾਮ ਦੇ ਉੱਤੇ ਭੀੜ ਇਕੱਠੀ ਹੋ ਜਾਂਦੀ ਹੈ। ਮਹਾਨ ਹੋਣਾ ਤੇ ਮਸ਼ਹੂਰ ਹੋਣਾ ਇਹ ਫਰਕ ਹੈ ਬਹੁਤ। ਇਹ ਨੁਕਤਾ ਸਮਝੋ। ਅਸੀਂ ਕਿਸੇ ਮਸ਼ਹੂਰ ਮਨੁੱਖ ਨੂੰ ਅਸੀਂ ਮਹਾਨ ਕਹਿ ਦਿੰਦੇ ਹਾਂ। ਮਹਾਨ ਸ਼ਾਇਦ ਉਹ ਹੋਵੇ ਜਿਹਨੂੰ ਜਿਹਦੇ ਪਿੱਛੇ ਕੋਈ ਘਰ ਦਾ ਮੈਂਬਰ ਵੀ ਨਾ ਚੱਲਦਾ ਹੋਵੇ, ਹੋ ਸਕਦਾ ਇੱਦਾਂ ਦੀ ਗੱਲ। ਮਸ਼ਹੂਰ ਤਾਂ ਪੈਸੇ ਨਾਲ ਵੀ ਹੋਇਆ ਜਾ ਸਕਦਾ। ਤੁਸੀਂ ਕੋਈ ਤੁਸੀਂ ਆਹ ਜਿੰਨੇ ਚੈਨਲ ਬਣੇ ਨੇ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ, ਤੁਸੀਂ ਪੈਸੇ ਸੁੱਟੋ, ਤੁਹਾਡੀਆਂ ਚਾਰ ਇੰਟਰਵਿਊਆਂ ਕਰ ਦੇਣਗੇ, ਤੁਸੀਂ ਮਸ਼ਹੂਰ ਹੋ ਜਾਓਗੇ। ਪਰ ਕੀ ਪੈਸੇ ਨਾਲ ਮਹਾਨ ਬਣਿਆ ਜਾ ਸਕਦਾ? ਨਹੀਂ। ਮਹਾਨ ਤਾਂ ਬਾਬਾ ਕਬੀਰ ਸਾਹਿਬ ਨੇ। ਤੇ ਪੁੱਛ ਕੇ ਦੇਖੋ ਵੀ ਕਬੀਰ ਸਾਹਿਬ ਨੂੰ ਕਿੰਨੀ ਭੀੜ ਤੁਰਦੀ ਹੈ ਕਬੀਰ ਸਾਹਿਬ ਦੇ ਪਿੱਛੇ। ਕਬੀਰ ਜਿਹ ਮਾਰਗ ਪੰਡਤ ਗਏ, ਖੁਦ ਕਹਿੰਦੇ ਨੇ ਬਾਣੀ 'ਚ, ਕਬੀਰ ਜਿਹ ਮਾਰਗ ਪੰਡਤ ਗਏ ਪਾਛੈ ਪਰੀ ਬਹੀਰ। ਜਿਸ ਮਾਰਗ ਦੇ ਉੱਤੇ ਮਾਇਆ ਧਾਰੀ ਚੱਲੇ, ਸੱਚ ਨੂੰ ਝੂਠ, ਝੂਠ ਨੂੰ ਸੱਚ ਬਣਾਉਣ ਵਾਲੇ ਚੱਲੇ, ਉਹਦੇ ਪਿੱਛੇ ਭੀੜਾਂ ਚੱਲਦੀਆਂ ਇੱਦਾਂ। ਇੱਕ ਅਵਗਟ ਘਾਟੀ ਰਾਮ ਕੀ, ਇੱਕ ਪਰਮਾਤਮਾ ਦਾ ਔਖਾ ਰਸਤਾ ਹੈ, ਸੱਚ ਦਾ ਔਖਾ ਰਸਤਾ ਹੈ, ਤੇ ਚੜ੍ਹ ਰਹੇ ਹੋ ਕਬੀਰ, ਉਸ ਦੇ ਉੱਤੇ ਕੇਵਲ ਕਬੀਰ ਚੜ੍ਹ ਰਿਹਾ ਹੈ, ਕੇਵਲ ਕਬੀਰ ਚੱਲ ਰਹੇ ਨੇ, ਘਰ ਦਾ ਵੀ ਕੋਈ ਨਾਲ ਤੁਰਨ ਨੂੰ ਤਿਆਰ ਨਹੀਂ। ਕਿਤੇ ਗੁਰਮੁਖੋ ਗੁਰੂ ਨਾਨਕ ਸਾਹਿਬ ਦੇ ਪਿੱਛੇ ਭੀੜਾਂ ਚੱਲੀਆਂ ਕਿਤੇ? ਨਹੀਂ।
ਭਾਈ ਮਰਦਾਨਾ ਹੀ ਤੁਰਿਆ। ਕਿਤੇ ਭਗਤ ਬਾਬਾ ਰਵਿਦਾਸ ਸਾਹਿਬ ਦੇ ਪਿੱਛੇ ਕਿਤੇ ਭੀੜਾਂ ਲੱਗਦੀਆਂ ਸੀ ਇੱਦਾਂ? ਜਿਹੜਾ ਬੰਦਾ ਸੱਚ ਬੋਲੇਗਾ, ਸੱਚ ਹੀ ਕਮਾਈ ਕਰੇਗਾ, ਉਹਦੇ ਪਿੱਛੇ ਭੀੜਾਂ ਨਹੀਂ ਚੱਲਦੀਆਂ ਹੁੰਦੀਆਂ। ਇਸ ਕਰਕੇ ਰੱਬੀ ਪਿਆਰਿਆਂ ਦੇ ਪਿੱਛੇ ਭੀੜਾਂ ਨਹੀਂ ਚੱਲਦੀਆਂ ਹੁੰਦੀਆਂ, ਕਈ ਵਾਰ ਉਹਨਾਂ ਨੂੰ ਇਕੱਲੇ ਹੀ ਚੱਲਣਾ ਪੈਂਦਾ ਹੈ। ਮਹਾਨ ਹੋਣਾ ਤੇ ਮਸ਼ਹੂਰ ਹੋਣਾ ਇੱਕ ਵੱਖਰੀ ਗੱਲ ਹੈ। ਤੋ ਜਿਹੜਾ ਅੱਜ ਦਾ ਇਹ ਸਾਡਾ ਪਾਵਨ ਪਦਾ ਹੈ ਨਾ ਸੁਖਮਨੀ ਸਾਹਿਬ ਦਾ, ਸਤਿਗੁਰੂ ਪਾਤਸ਼ਾਹ ਸਾਨੂੰ ਇਹੀ ਸਮਝਾ ਰਹੇ ਨੇ। ਆਓ ਆਪਾਂ ਇਹਦੀ ਅੱਖਰੀ ਅਰਥਾਂ ਵੱਲ ਚੱਲਦੇ ਹਾਂ। ਬ੍ਰਹਮ ਗਿਆਨੀ ਸਗਲ ਕੀ ਰੀਨਾ। ਰੀਨਾ ਦਾ ਅਰਥ ਹੈ ਧੂੜ। ਇੱਥੇ ਨਿਮਰਤਾ ਬਣੇਗਾ ਅਰਥ, ਨਿਮਰਤਾ। ਸਾਰਿਆਂ ਦੇ ਪ੍ਰਤੀ ਇੱਕੋ ਜਿਹੀ ਨਿਮਰਤਾ ਹੁੰਦੀ ਹੈ ਬ੍ਰਹਮ ਗਿਆਨੀ ਦੇ ਮਨ ਵਿੱਚ। ਜੇ ਬ੍ਰਹਮ ਗਿਆਨੀ ਆਪਣੀ ਨਿਮਰਤਾ ਦਿਖਾਉਂਦਾ ਹੈ, ਨਿਮਰਤਾ ਰੱਖਦਾ ਹੈ, ਤੇ ਸਗਲ ਕੀ ਰੀਨਾ ਹੈ, ਸਾਰਿਆਂ ਦੇ ਲਈ ਨਿਮਰਤਾ ਹੈ। ਇਹ ਨਹੀਂ ਹੈ ਜਿੰਨੇ ਅਸੀਂ ਬੈਠੇ ਹਾਂ, ਨਿਮਰਤਾ ਤੇ ਸਾਡੇ ਅੰਦਰ ਵੀ ਹੁੰਦੀ ਹੈ ਕਈ ਵਾਰ, ਪਰ ਜਿਹੜੀ ਸਾਡੀ ਨਿਮਰਤਾ ਹੈ ਉਹ ਤਾਕਤਵਰ ਅੱਗੇ ਸਾਡੀ ਨਿਮਰਤਾ ਹੁੰਦੀ ਹੈ। ਜਦੋਂ ਕੋਈ ਗਰੀਬ ਖੜ੍ਹਾ ਹੋਵੇ, ਕਮਜ਼ੋਰ ਖੜ੍ਹਾ ਹੋਵੇ, ਥੋੜ੍ਹਾ ਅਸੀਂ ਕਿਤੇ ਨਿਮਰ ਹੁੰਦੇ ਹਾਂ ਉਦੋਂ। ਮੈਂ ਇੱਕ ਗੁਰਮੁਖ ਬੇਨਤੀ ਕਰਦਾ ਹੁੰਦਾ, ਸਾਡੇ ਘਰ ਕੋਈ ਕਰੋੜਪਤੀ ਮਹਿਮਾਨ ਆਉਂਦਾ, ਅਸੀਂ ਕਿੱਦਾਂ ਸਵਾਗਤ ਕਰਦੇ, ਕਿਵੇਂ ਮਿੱਠਾ ਬੋਲਦੇ ਹਾਂ। ਅਸਲ ਵਿੱਚ ਸਾਡੀ ਨਿਮਰਤਾ ਇਹ ਨਹੀਂ ਹੈ ਵੀ ਅਸੀਂ ਕਰੋੜਪਤੀ ਅੱਗੇ ਬੜਾ ਨਿਮਰ ਹੋ ਰਹੇ ਹਾਂ, ਨੀਵੇਂ ਝੁਕ ਰਹੇ ਹਾਂ। ਇਹ ਨਿਮਰਤਾ ਨਹੀਂ ਹੈ। ਇਹ ਕਈ ਵਾਰ ਸਾਡਾ ਲਾਲਚ ਹੁੰਦਾ ਹੈ, ਕਈ ਵਾਰ ਸਾਡੀ ਮਜਬੂਰੀ ਹੁੰਦੀ ਹੈ ਕਿਸੇ ਤਾਕਤਵਰ ਦੇ ਅੱਗੇ ਝੁਕਣਾ। ਨਿਮਰਤਾ ਕੀ ਹੁੰਦੀ ਹੈ? ਜਿਹੜੀ ਤੁਹਾਡੇ ਘਰ ਭਾਂਡੇ ਮਾਂਜਣ ਵਾਲੀ ਬੀਬੀ ਆਉਂਦੀ ਹੈ, ਤੁਸੀਂ ਉਹਦੇ ਨਾਲ ਕਿੰਨਾ ਨਿਮਰਤਾ ਭਾਵਨਾ ਬੋਲਦੇ ਹੋ। ਜਿਹੜੇ ਤੁਹਾਡੇ ਘਰੇ ਗਰੀਬ ਆਉਂਦਾ, ਝਾੜੂ ਪੋਚੇ ਵਾਲਾ ਕੋਈ ਮਾਰਨ ਨੌਕਰ ਆਉਂਦਾ, ਤੁਸੀਂ ਉਹਦੇ ਨਾਲ ਕਿੰਨੀ ਮਿਠਾਸ ਨਾਲ ਬੋਲਦੇ ਹੋ। ਤੁਹਾਡੀ ਨਿਮਰਤਾ ਦਾ ਪਤਾ ਉੱਥੋਂ ਲੱਗਦਾ ਹੈ। ਤੋ ਬ੍ਰਹਮ ਗਿਆਨੀ ਸਗਲ ਕੀ ਰੀਨਾ, ਉਹ ਸਾਰਿਆਂ ਦੇ ਚਰਨਾਂ ਦੀ ਧੂੜ ਹੈ, ਉਹਦੀ ਨਿਮਰਤਾ ਸਾਰਿਆਂ ਲਈ ਹੁੰਦੀ ਹੈ। ਬ੍ਰਹਮ ਗਿਆਨੀ ਸਗਲ ਕੀ ਰੀਨਾ, ਆਤਮ ਰਸ ਬ੍ਰਹਮ ਗਿਆਨੀ ਚੀਨਾ। ਚੀਨਾ ਦਾ ਅਰਥ ਹੈ ਪਹਿਚਾਣ ਲੈਣਾ, ਚੀਣ ਲੈਣਾ, ਜਾਣ ਲੈਣਾ। ਜਿਹੜਾ ਬ੍ਰਹਮ ਗਿਆਨੀ ਹੈ ਉਹ ਆਤਮਾ ਦੇ ਰਸ ਦੀ ਪਹਿਚਾਣ ਕਰ ਲੈਂਦਾ ਹੈ।
ਜਿੰਨੇ ਆਪਾਂ ਬੈਠੇ ਹਾਂ, ਸਾਨੂੰ ਸਰੀਰ ਦੇ ਰਸ ਦੀ ਪਹਿਚਾਣ ਹੈ, ਮੇਰੀਆਂ ਅੱਖਾਂ ਨੂੰ ਕਿਹੜਾ ਰਸ ਚਾਹੀਦਾ ਹੈ। ਆ ਗਰਮੀ ਆ ਗਈ ਨਾ, ਹੁਣ ਕਿਵੇਂ ਦੂਰ ਖਰਚ ਕਰਕੇ ਹਜ਼ਾਰਾਂ ਰੁਪਈਆ ਇੱਦਾਂ ਅਸੀਂ ਜਾਂਦੇ ਹਾਂ ਪਹਾੜਾਂ ਦੇ ਉੱਪਰ, ਕਾਹਦੇ ਲਈ? ਅੱਖਾਂ ਦਾ ਰਸ ਮਾਣਨ ਦੇ ਲਈ, ਵੀ ਅੱਖਾਂ ਨੂੰ ਚੀਜ਼ ਸੋਹਣੀ ਲੱਗੇ। ਉੱਚੀਆਂ ਪਹਾੜੀਆਂ, ਹਰਿਆਵਲ, ਬਰਫ਼ ਨਾਲ ਢਕੇ ਹੋਏ ਪਹਾੜ ਅੱਖਾਂ ਨੂੰ ਸੋਹਣੇ ਲੱਗਦੇ ਨੇ ਨਾ। ਇਹਦਾ ਅਰਥ ਅੱਖਾਂ ਦਾ ਰਸ ਸਾਨੂੰ ਪਤਾ ਵੀ ਅੱਖਾਂ ਨੂੰ ਆਨੰਦ, ਅੱਖਾਂ ਨੂੰ ਰਸ ਕਿੱਥੋਂ ਮਿਲਣਾ ਹੈ। ਅਸੀਂ ਅੱਖਾਂ ਦੇ ਰਸ ਦੀ ਪਹਿਚਾਣ ਕਰਦੇ ਹਾਂ। ਜੀਭ ਦਾ ਰਸ, ਬੰਦਾ ਕਈ ਵਾਰ ਵੀਹ ਵੀਹ ਕਿਲੋਮੀਟਰ ਵੀ ਚੱਲ ਕੇ ਜਾਂਦਾ ਜੀ, ਉੱਥੇ ਖਾ ਕੇ ਆਉਣਾ ਖਾਣਾ ਬੜਾ ਸਵਾਦੀ ਹੈ। ਅਰਥ ਕੀ ਬਣਿਆ ਵੀ ਇਹਨੂੰ ਜੀਭ ਦੇ ਰਸ ਦੀ ਪਹਿਚਾਣ ਹੈ ਵੀ ਜੀਭ ਨੂੰ ਰਸ ਕਿੱਦਾਂ ਦਾ ਚਾਹੀਦਾ। ਪਰ ਗੁਰਮੁਖੋ, ਜਿਹੜਾ ਬ੍ਰਹਮ ਦੀ ਸਾਂਝ ਰੱਖਣ ਵਾਲਾ ਨਾ, ਜਿਹੜਾ ਪਰਮਾਤਮਾ ਦਾ ਗਿਆਨੀ ਹੈ, ਬ੍ਰਹਮ ਦਾ ਗਿਆਨੀ ਹੈ ਜਿਹੜਾ, ਉਹ ਉਹ ਸਰੀਰਕ ਇੰਦਰੀਆਂ ਦੇ ਰਸ ਦੀ ਪਰਵਾਹ ਨਹੀਂ ਕਰਦਾ। ਉਹ ਦੇਖਦਾ ਮੇਰੀ ਆਤਮਾ ਨੂੰ ਰਸ ਕਿੱਥੋਂ ਮਿਲੇਗਾ, ਮੇਰੀ ਆਤਮਾ ਨੂੰ ਆਨੰਦ ਕਿਵੇਂ ਆਏਗਾ, ਮੇਰੀ ਆਤਮਾ ਕਿਵੇਂ ਰੱਜੇਗੀ, ਇਹ ਤ੍ਰਿਪਤ ਕਿਵੇਂ ਹੋਵੇਗੀ। ਇਹ ਬ੍ਰਹਮ ਗਿਆਨੀ ਦੀ ਨਿਸ਼ਾਨੀ ਹੈ। ਜਿਹੜਾ ਆਤਮਾ ਦੇ ਰਸ ਦੀ ਪਹਿਚਾਣ ਕਰ ਲੈਂਦਾ ਉਹ ਬ੍ਰਹਮ ਗਿਆਨੀ ਹੈ। ਤੇ ਆਤਮਾ ਦਾ ਰਸ ਤਾਂ ਪਰਮੇ- ਪਰਮਾਤਮਾ ਦੇ ਨਾਮ ਦੇ ਵਿੱਚੋਂ ਮਿਲੇਗਾ। ਕਿਹਾ ਨਾ ਬਾਬਾ ਫਰੀਦ ਸਾਹਿਬ ਨੇ, ਫਰੀਦਾ ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਂਝਾ ਦੁੱਧ। ਸ਼ੱਕਰ ਹੈ, ਖੰਡ ਹੈ, ਨਿਵਾਤ ਕਹਿੰਦੇ ਨੇ ਮਿਸ਼ਰੀ ਨੂੰ। ਇਹ ਸਾਰੀਆਂ ਚੀਜ਼ਾਂ ਜੀਭ ਨੂੰ ਰਸ ਦਿੰਦੀਆਂ ਨੇ। ਪਰ ਫਰੀਦ ਸਾਹਿਬ ਕਹਿੰਦੇ ਮੈਂ ਜੀਭ ਦੇ ਰਸ ਨੂੰ ਪ੍ਰਾਪਤ ਕਰਨ ਲਈ ਸੰਸਾਰ ਵਿੱਚ ਨਹੀਂ ਆਇਆ, ਮੈਂ ਤੇ ਆਤਮਾ ਦਾ ਰਸ ਮਾਣਨਾ ਹਾਂ, ਮੈਂ ਤੇ ਆਤਮਾ ਦਾ ਰਸ ਲੈਣਾ ਹੈ। ਤੇ ਮੇਰੀ ਆਤਮਾ ਦਾ ਰਸ ਕੀ ਹੈ? ਸਭੈ ਵਸਤੂ ਮਿੱਠੀਆਂ, ਇਹ ਸਾਰੀਆਂ ਵਸਤੂਆਂ ਮਿੱਠੀਆਂ ਨੇ, ਪਰ ਰੱਬ ਨਾ ਪੁੱਜਣ ਤੁਧ। ਪਰ ਪਰਮੇਸ਼ਰ ਜੀ ਨਾਮ ਰਸ ਦੇ, ਪ੍ਰਭੂ ਦੇ ਨਾਮ ਰਸ ਦੇ ਬਰਾਬਰ ਇਹਨਾਂ ਵਿੱਚੋਂ ਕੋਈ ਵੀ ਰਸ ਨਹੀਂ ਪਹੁੰਚਦਾ। ਤੋ ਬ੍ਰਹਮ ਗਿਆਨੀ ਉਹ ਹੁੰਦਾ ਹੈ ਜਿਹੜਾ ਆਤਮ ਰਸ ਦੀ ਪਹਿਚਾਣ ਕਰਦਾ ਹੈ। ਬ੍ਰਹਮ ਗਿਆਨੀ ਕੀ ਸਭ ਊਪਰ ਮਇਆ, ਮਇਆ ਦਾ ਅਰਥ ਹੈ ਮਿਹਰ। ਬ੍ਰਹਮ ਗਿਆਨੀ ਉਹ ਹੈ ਜਿਹਦੀ ਮਿਹਰ ਸਾਰਿਆਂ ਦੇ ਉੱਪਰ ਹੈ, ਉਹ ਸਾਰਿਆਂ ਦੇ ਉੱਪਰ ਬਖਸ਼ਿਸ਼ਾਂ ਕਰਦਾ ਹੈ। ਬਖਸ਼ਿਸ਼ਾਂ ਕਰਨ ਵੇਲੇ ਜਾਤ ਨਹੀਂ ਦੇਖਦਾ, ਰੰਗ ਨਹੀਂ ਦੇਖਦਾ, ਧਰਮ ਨਹੀਂ ਦੇਖਦਾ, ਰੂਪ ਨਹੀਂ ਦੇਖਦਾ।
ਸਾਰਿਆਂ ਦੇ ਉੱਤੇ ਇੱਕੋ ਜਿਹੀ ਮਿਹਰ ਕਰਦਾ ਹੈ। ਬ੍ਰਹਮ ਗਿਆਨੀ ਕੀ ਸਭ ਉੱਪਰ ਮਾਇਆ। ਬ੍ਰਹਮ ਗਿਆਨੀ ਤੇ ਕਛ ਬੁਰਾ ਨਾ ਭਇਆ। ਭਇਆ ਦਾ ਹੁੰਦਾ ਹੋ ਜਾਣਾ। ਬ੍ਰਹਮ ਗਿਆਨੀ ਤੋਂ ਕਿਸੇ ਦਾ ਬੁਰਾ ਹੋ ਹੀ ਨਹੀਂ ਸਕਦਾ। ਬ੍ਰਹਮ ਗਿਆਨੀ ਉਹ ਜਿਹੜਾ ਕਿਸੇ ਦਾ ਬੁਰਾ ਨਾ ਕਰੇ। ਬ੍ਰਹਮ ਗਿਆਨੀ ਸਦਾ ਸਮਦਰਸੀ। ਦਰਸ਼ੀ ਹੁੰਦਾ ਦੇਖਣਾ। ਬ੍ਰਹਮ ਗਿਆਨੀ ਦੀ ਜਿਹੜੀ ਦ੍ਰਿਸ਼ਟੀ ਹੁੰਦੀ ਹੈ ਉਹ ਸਮ ਹੁੰਦੀ ਹੈ, ਇੱਕੋ ਜਿਹੀ ਹੁੰਦੀ ਹੈ। ਕਿਹਾ ਨਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਜੋਗੀਆਂ ਨੂੰ, ਗੁਰਮੁਖੋ ਬਾਰਾਂ ਤੇਰਾਂ ਫਿਰਕੇ ਜੋਗੀਆਂ ਦੇ। ਜਪਜੀ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਆਈ ਪੰਥੀ ਸਗਲ ਜਮਾਤੀ ਮਨ ਜੀਤੈ ਜਗਜੀਤ। ਆਈ ਪੰਥੀ ਇੱਕ ਸਭ ਤੋਂ ਵਧੀਆ ਫਿਰਕਾ ਮੰਨਿਆ ਜਾਂਦਾ ਜੋਗੀਆਂ ਦੇ ਵਿੱਚੋਂ, ਉਹਨਾਂ ਦੇ ਪੰਥ ਦੇ ਵਿੱਚੋਂ। ਜਿਹੜੇ ਜੋਗੀ ਸਨ ਉਹਨਾਂ ਦੇ ਵੀ ਆਪੋ ਆਪਣੇ ਪੰਥ, ਆਪੋ ਆਪਣੇ ਸੰਪਰਦਾਵਾਂ, ਅਖਾੜੇ ਹੁੰਦੇ ਸੀ। ਇਹ ਸਾਡੇ ਪੰਥ ਦਾ ਹੈ, ਇਹੀ ਸਾਡੀ ਥਾਂ ਦੇ ਉੱਤੇ ਬੈਠ ਸਕਦਾ ਹੈ, ਇਹੀ ਸਾਡੇ ਭੰਡਾਰੇ ਵਿੱਚੋਂ ਖਾਣਾ ਖਾ ਸਕਦਾ ਹੈ, ਇਸੇ ਨੂੰ ਸਾਡੇ ਪੰਥ ਵਿੱਚ ਉੱਚਾ ਸਨਮਾਨ ਮਿਲੇਗਾ, ਇਹ ਸਾਡੇ ਪੰਥ ਦਾ, ਇਹ ਦੂਸਰੇ ਪੰਥ ਦਾ। ਪਾਤਸ਼ਾਹ ਕਹਿੰਦੇ ਉਹ ਜੋਗੀਓ, ਕੌਣ ਹੁੰਦਾ ਜੋਗੀ? ਏਕ ਦ੍ਰਿਸ਼ਟ ਕਰ ਸਮਸਰ ਜਾਣੈ, ਜਿਹੜਾ ਇੱਕ ਸਮਾਨ ਦ੍ਰਿਸ਼ਟੀ ਦੇ ਨਾਲ ਸਾਰਿਆਂ ਨੂੰ ਇੱਕ ਪਰਮਾਤਮਾ ਦੀ ਅੰਸ਼ ਜਾਣਦਾ ਹੈ, ਜਿਹੜਾ ਸਾਰਿਆਂ ਨੂੰ ਇੱਕੋ ਦ੍ਰਿਸ਼ਟੀ ਨਾਲ ਦੇਖਦਾ, ਉਹ ਹੁੰਦਾ ਜੋਗੀ। ਜਿਹਦੀ ਦ੍ਰਿਸ਼ਟੀ ਵਿੱਚ ਊਚ ਨੀਚ ਹੈ, ਜਿਹਦੀ ਦ੍ਰਿਸ਼ਟੀ ਵਿੱਚ ਅਮੀਰੀ ਗਰੀਬੀ ਹੈ, ਜਿਹਦੀ ਦ੍ਰਿਸ਼ਟੀ ਦੇ ਵਿੱਚ ਕਾਲਾ ਗੋਰਾ ਹੈ, ਉਹਦੀ ਉਹ ਕਿੱਦਾਂ ਬ੍ਰਹਮ ਗਿਆਨੀ ਹੋ ਸਕਦਾ ਹੈ? ਬ੍ਰਹਮ ਗਿਆਨੀ ਕੀ ਦ੍ਰਿਸ਼ਟ ਅੰਮ੍ਰਿਤ ਬਰਸੀ। ਜਿਹੜੀ ਬ੍ਰਹਮ ਗਿਆਨੀ ਦੀ ਦ੍ਰਿਸ਼ਟੀ ਆ ਨਾ, ਉਹਦੇ ਵਿੱਚੋਂ ਅੰਮ੍ਰਿਤ ਦੀ ਵਰਖਾ ਹੁੰਦੀ ਹੈ। ਅਰਥ ਕੀ ਬਣਿਆ? ਨੇਕੀਆਂ ਦੀ ਵਰਖਾ ਹੀ ਹੁੰਦੀ ਹੈ, ਚੰਗਿਆਈਆਂ ਦੀ ਵਰਖਾ ਹੀ ਹੁੰਦੀ ਹੈ। ਬ੍ਰਹਮ ਗਿਆਨੀ ਜਦੋਂ ਵੀ ਦੇਖਦਾ ਉਹ ਚੰਗਾ ਹੀ ਦੇਖਦਾ, ਕਿਸੇ ਦਾ ਬੁਰਾ ਦੇਖਦਾ ਹੀ ਨਹੀਂ ਹੈ। ਬ੍ਰਹਮ ਗਿਆਨੀ ਬੰਧਨ ਤੇ ਮੁਕਤਾ। ਬ੍ਰਹਮ ਗਿਆਨੀ ਦੁਨੀਆ ਦੇ ਸਾਰੇ ਬੰਧਨਾਂ ਤੋਂ ਮੁਕਤ ਹੁੰਦਾ ਹੈ, ਹੁੰਦਾ ਗੁਰਮੁਖੋ। ਸਾਡੇ ਸਾਡੇ ਗਿਆਨ ਇੰਦਰੀਆਂ ਦੇ ਆਪਣੇ ਬੰਧਨ ਨੇ, ਸਾਡੇ ਸਰੀਰ ਦੇ ਆਪਣੇ ਬੰਧਨ ਨੇ, ਸਾਨੂੰ ਰਿਸ਼ਤੇਦਾਰਾਂ ਦੇ, ਭੈਣਾਂ ਭਰਾਵਾਂ ਦੇ ਆਪਣੇ ਬੰਧਨ ਨੇ, ਸਮਾਜਿਕ ਤੌਰ ਉੱਤੇ ਇੱਕ ਵੱਖਰੇ ਤਰ੍ਹਾਂ ਦੇ ਬੰਧਨ ਨੇ। ਬ੍ਰਹਮ ਗਿਆਨੀ ਉਹ ਜਿਹੜਾ ਸਾਰੇ ਬੰਧਨਾਂ ਤੋਂ ਮੁਕਤ ਹੈ। ਬ੍ਰਹਮ ਗਿਆਨੀ ਕੀ ਨਿਰਮਲ ਜੁਗਤਾ। ਜੁਗਤਾ ਹੁੰਦਾ ਜ਼ਿੰਦਗੀ ਜਿਉਣ ਦੀ ਜੁਗਤ, ਜ਼ਿੰਦਗੀ ਜਿਉਣ ਦਾ ਢੰਗ ਨਿਰਮਲ ਹੈ, ਮੈਲ ਤੋਂ ਰਹਿਤ ਹੈ।
ਇੱਕ ਦਿਨ ਗੁਰਮੁਖੋ ਮੈਂ ਬੇਨਤੀ ਕੀਤੀ ਸੀ, ਜਿੰਨੀ ਸਾਡੇ ਮਨ ਵਿੱਚ ਮੈਲ ਆ ਨਾ, ਜਿਹੜੇ ਅਧਿਆਤਮਿਕ ਖੋਜੀ ਨੇ ਉਹ ਦੱਸਦੇ ਨੇ ਇਸ ਗੱਲ ਨੂੰ ਕਿ ਜਿੰਨੀ ਸਾਡੇ ਅੰਦਰ ਮੈਲ ਹੈ ਨਾ ਮਨ ਵਿੱਚ ਪਈ ਹੋਈ, ਤਰਾਸੀ ਪਰਸੈਂਟ ਮੈਲ ਕੇਵਲ ਸਾਡੀਆਂ ਅੱਖਾਂ ਦੇ ਰਾਹੀਂ ਅੰਦਰ ਗਈ ਹੈ। ਸਾਡੀਆਂ ਅੱਖਾਂ ਨੇ ਜਿਹੜੀਆਂ, ਉਹ ਸਭ ਤੋਂ ਵੱਡਾ ਸਰੋਤ ਨੇ ਸਾਡੇ ਮਨ ਦੀ ਮੈਲ ਦਾ। ਕਈ ਕਈ ਵਾਰ ਤੇ ਤੁਰੇ ਜਾਂਦੇ ਹੋਈਏ ਨਾ, ਇੱਦਾਂ ਕਿਸੇ ਦੀ ਸੋਹਣੀ ਕੋਠੀ ਦੇਖੀ, ਹਾਏ ਮੇਰੇ ਕੋਲੇ ਹੁੰਦੀ ਤੇ ਬਾਹਲੀ ਚੰਗੀ ਸੀ ਗੱਲ। ਕੋਲ ਦੀ ਕੋਈ ਗੱਡੀ ਲੰਘ ਗਈ ਮਹਿੰਗੀ ਤਾਂ ਹਾਏ ਮੇਰੇ ਕੋਲੇ ਹੋਣੀ ਚਾਹੀਦੀ ਸੀ। ਤ੍ਰਿਸ਼ਨਾ ਜਾਗ ਪੈਂਦੀ ਹੈ, ਅੰਦਰ ਦਾ ਲਾਲਚ ਜਾਗ ਪੈਂਦਾ ਹੈ ਦੇਖਦੇ ਆਂ। ਇਹ ਵੀ ਤਾਂ ਮੈਲ ਹੈ। ਇੱਦਾਂ ਸਾਡੇ ਲਈ ਸੋਹਣੀ ਗੱਡੀ ਕਿਹੜੀ? ਜਿਹੜੀ ਸਾਨੂੰ ਮੰਜ਼ਿਲ ਤੇ ਲੈ ਜਾਂਦੀ ਹੈ। ਉਹ ਨਹੀਂ ਸੋਹਣੀ ਜਿਹੜੀ ਪੰਜਾਹ ਲੱਖ ਦੀ ਗੁਆਂਢੀਆਂ ਦੇ ਘਰੇ ਖੜ੍ਹੀ ਹੈ, ਸਾਨੂੰ ਕੀ ਉਹਦਾ ਫਾਇਦਾ ਜੀ। ਸਾਡੇ ਲਈ ਸੋਹਣੀ ਉਹ ਜਿਹੜੀ ਸਾਨੂੰ ਮੰਜ਼ਿਲ ਤੇ ਲੈ ਜਾਂਦੀ, ਭਾਵੇਂ ਪੰਜ ਸੱਤ ਲੱਖ ਵਾਲੀ ਹੈ। ਇੱਦਾਂ ਸਾਡੇ ਲਈ ਕਿਹੜਾ ਘਰ ਸੋਹਣਾ? ਜਿਸ ਘਰ ਦੇ ਥੱਲੇ, ਜਿਸ ਛੱਤ ਦੇ ਥੱਲੇ ਮੇਰੇ ਧੀਆਂ ਪੁੱਤਰ, ਮੇਰਾ ਪਰਿਵਾਰ ਨੂੰ ਆਸਰਾ ਮਿਲਿਆ ਹੋਇਆ, ਉਹ ਘਰ ਮੇਰੇ ਲਈ ਸਭ ਤੋਂ ਸੋਹਣਾ। ਆਪਣੀ ਚੀਜ਼ 'ਤੇ ਮਾਣ ਕਰੇ ਨਾ ਬੰਦਾ, ਆਪਣੇ ਰੰਗ 'ਤੇ, ਆਪਣੇ ਰੂਪ 'ਤੇ, ਆਪਣੇ ਸਰੀਰ 'ਤੇ, ਆਪਣੇ ਧੀਆਂ ਪੁੱਤਰਾਂ 'ਤੇ, ਜੋ ਕੁਛ ਪਰਮਾਤਮਾ ਨੇ ਮੈਨੂੰ ਦਿੱਤਾ ਮੈਂ ਉਸ 'ਤੇ ਮਾਣ ਕਰਾਂ। ਮੈਂ ਇਹਦੇ ਨਾਲ ਗੁਰਮੁਖੋ ਜ਼ਿੰਦਗੀ ਮੈਲ ਤੋਂ ਰਹਿਤ ਬਣ ਜਾਏਗੀ। ਬ੍ਰਹਮ ਗਿਆਨੀ ਕਾ ਭੋਜਨ ਗਿਆਨ। ਇੱਕ ਗੁਰਮੁਖੋ ਸਰੀਰ ਦਾ ਭੋਜਨ ਹੁੰਦਾ ਹੈ। ਸਰੀਰ ਤੇ ਗਿਆਨ, ਸਰੀਰ ਤਾਂ ਗਿਆਨ ਨਾਲ ਨਹੀਂ ਨਾ ਰੱਜਦਾ। ਜੇ ਅਸੀਂ ਸਰੀਰ ਨੂੰ, ਪੇਟ ਨੂੰ ਭਰਨਾ ਹੋਵੇ ਤਾਂ ਪ੍ਰਸ਼ਾਦੇ ਪਾਣੀ ਵਾਲਾ ਭੋਜਨ ਹੀ ਚਾਹੀਦਾ। ਹੁਣ ਸਾਨੂੰ ਸਰੀਰ ਦਾ ਫਿਕਰ ਹੈ, ਇਸ ਕਰਕੇ ਅਸੀਂ ਸਰੀਰਕ ਭੋਜਨ ਨੂੰ ਹੀ ਭੋਜਨ ਮੰਨੀ ਬੈਠੇ ਹਾਂ। ਬ੍ਰਹਮ ਗਿਆਨੀ ਨੂੰ ਫਿਕਰ ਹੀ ਆਤਮਾ ਦਾ ਵੀ ਆਤਮਾ ਰੱਜਣੀ ਚਾਹੀਦੀ ਹੈ, ਆਤਮਾ ਤ੍ਰਿਪਤ ਹੋਣੀ ਚਾਹੀਦੀ ਹੈ। ਇਸ ਕਰਕੇ ਉਹਨੂੰ ਆਤਮਾ ਦੇ ਭੋਜਨ ਦਾ ਫਿਕਰ ਹੈ। ਤੇ ਆਤਮਾ ਦਾ ਭੋਜਨ ਕੀ ਹੈ? ਪ੍ਰਭੂ ਦਾ ਗਿਆਨ, ਸੱਚਾ ਗਿਆਨ। ਬ੍ਰਹਮ ਗਿਆਨੀ ਕਾ ਭੋਜਨ ਗਿਆਨ। ਅਸੀਂ ਅਸੀਂ ਬ੍ਰਹਮ ਗਿਆਨੀ ਉਸ ਦਿਨ ਬਣਾਂਗੇ, ਉਸ ਦਿਨ ਮੰਨਿਆ ਜਾਏਗਾ ਵੀ ਸਾਨੂੰ ਵੀ ਕੁਛ ਨਾ ਕੁਛ ਬ੍ਰਹਮ ਦਾ ਗਿਆਨ ਹੈ।
ਸਾਡੇ ਸਾਡੀ ਵੀ ਬ੍ਰਹਮ ਨਾਲ ਕੋਈ ਡੂੰਘੀ ਸਾਂਝ ਹੈ। ਜਿਸ ਦਿਨ ਸਾਡਾ ਭੋਜਨ ਸਰੀਰਕ ਨਹੀਂ ਰਹਿ ਜਾਏਗਾ, ਸਾਡਾ ਭੋਜਨ ਆਤਮਿਕ ਬਣ ਜਾਏਗਾ ਤੇ ਆਤਮਾ ਦਾ ਭੋਜਨ ਹੁੰਦਾ ਸੱਚਾ ਗਿਆਨ। ਬ੍ਰਹਮ ਗਿਆਨੀ ਕਾ ਭੋਜਨ ਗਿਆਨ, ਨਾਨਕ ਬ੍ਰਹਮ ਗਿਆਨੀ ਕਾ ਬ੍ਰਹਮ ਧਿਆਨ। ਹੇ ਨਾਨਕ, ਬ੍ਰਹਮ ਗਿਆਨੀ ਕਿਤੇ ਵੀ ਬੈਠਾ ਹੋਵੇ, ਕਿਸੇ ਵੀ ਹਾਲਾਤ ਵਿੱਚ ਹੋਵੇ, ਕਿਸੇ ਵੀ ਥਾਂ ਤੇ ਬੈਠਾ ਹੋਵੇ, ਉਹਦਾ ਧਿਆਨ ਸਦਾ ਇੱਕ ਬ੍ਰਹਮ ਦੇ ਵਿੱਚ ਰਹਿੰਦਾ ਹੈ। ਗੁਰੂ ਅਰਜਨ ਸਾਹਿਬ ਨੇ ਹਰਮੰਦਰ ਸਾਹਿਬ ਦੇ ਵਿੱਚ ਬੈਠੇ ਨੇ ਤਾਂ ਵੀ ਇੱਕ ਓੰਕਾਰ ਦੀ ਗੱਲ ਕਰਦੇ ਨੇ। ਲਾਹੌਰ ਤੱਤੀ ਤਵੀ ਉੱਤੇ ਬੈਠੇ ਤਾਂ ਵੀ ਧਿਆਨ ਇੱਕ ਬ੍ਰਹਮ ਦਾ ਹੀ ਹੈ। ਤੇਰਾ ਕੀਆ ਮੀਠਾ ਲਾਗੈ ਕਹਿੰਦੇ ਨੇ ਨਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਅਨੰਦਪੁਰ ਸਾਹਿਬ ਤਖਤ ਤੇ ਬੈਠਦੇ ਨੇ ਤਾਂ ਵੀ ਇੱਕ ਦੀ ਗੱਲ ਕਰਦੇ ਨੇ, ਸ਼ੁਕਰਾਨੇ ਕਰਦੇ ਨੇ। ਤੇ ਜੇ ਮਾਛੀਵਾੜੇ ਦੇ ਜੰਗਲਾਂ ਵਿੱਚ ਬੈਠੇ ਨੇ ਤਾਂ ਵੀ ਇੱਕ ਪਰਮਾਤਮਾ ਦੇ ਸੋਹਲੇ ਗਾਉਂਦੇ ਨੇ। ਇੱਕ ਦੇ ਵੱਲ ਹੀ ਆ ਧਿਆਨ। ਨਾਨਕ ਬ੍ਰਹਮ ਗਿਆਨੀ ਕਾ ਬ੍ਰਹਮ ਧਿਆਨ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ।